2400 ਰੁਪਇਆ, 2400, 2400 ਰੁਪਇਆ, 2400, 2400, 2400। हाँ जी भगवान जी, 2400, 2400। हाँ विक्की, 2400, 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 2400 ਰੁਪਇਆ, 2400, 2400, 2400, 2400। हाँ विक्की, 2400, 2400, 2400, 2400, 2400। हाँ भाई, 2400, 2400, 2400। हाँ जी बाबू जी, 2400, 2400, 2400, 2400, 2400।
ਮੱਖਣ ਆ ਜਾ ਅੱਗੇ।
भाई, 2400, 2400 मक्खन, 2400, 2400, 2400। 5 ਰੁਪਏ, 5, 5, 5। हाँ निर्मल, 5, 5, 5, 5, 5, 5, 5 ਰੁਪਏ, 5, 5। ਬੋਲਿਆ ਕਰ ਭਗਵਾਨ, ਅਜੇ ਕਿਹੜਾ ਬਾਗ ਹੈ ਇਸਕਾ। 5, 5, 5 ਰੁਪਏ, 5।
ਉਹ 10 ਕਰ ਦੇ।
10, 10, 15, 25, 30, 35, 40, 45, 50, 55, 95, 95, 95। ਆਈ 2500, 2500, 2500, 5, 5, 10, 15, 20, 25, 30, 35, 40, 45, 45, 45, 2545, 45। हाँ बाबू, विजय बाबू, 2545, 45, 45, 45, 45। हाँ बाबू, बाबू, 45, 45, 45, 45। हाँ जी, ताऊ वाले, 2545, 45, 45, 45।
2 ਵਜੇ ਪੱਖਾ ਲਾ ਦਿਆਂਗੇ।
45, 45, 45। तेरी बन जाएगी भगवान जी, 45, तेरी बढ़िया है। 45, 45, 45, 45, 45, 45 ਰੁਪਏ, 45, 45, 45, 45, 45, 45 ਰੁਪਏ, 45, 45, 45, 45। हाँ भगवान जी, कर दिए। हाँ जी, ताऊ वाले हो। हाँ भाई, किधर लिखनी है, पूछो बस, सरदार, 2545 बोली है।
ਸੋਨੂ ਦੀ।
ਇਹਦਾ ਬਈ 2545 ਰੁਪਏ ਸ਼ੁਰੂਆਤੀ ਰੇਟ ਨਿਕਲ ਚੁੱਕਿਆ। ਆਜੋ ਕਰਾਂ ਦੀ ਅਗਲੀ ਢੇਰੀ ਤੇ ਚੱਲੀਏ। ਕੁਛ ਕੁ ਵਪਾਰੀਆਂ ਨੂੰ ਦਿੱਕਤ ਹੋ ਗਈ ਸੀ, ਅਖੇ ਸਾਡੇ ਮੂੰਹ ਆਉਂਦੇ ਆ ਜੀ ਵਿੱਚ, ਹੈਂ। ਤੇ ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਆਪਾਂ ਤਾਂ ਰੇਟ ਹੀ ਵੇਖਣੇ ਆ ਤੇ ਅੱਗੇ ਮੂੰਹ ਨਹੀਂ ਵਿਖਾਏ ਜਾਣੇ ਆਪਾਂ ਵਪਾਰੀਆਂ ਦੇ। ਬਾਈ ਡਾਇਰੈਕਟ ਵੀਡੀਓ ਬਣਾਈ ਆ ਬੋਲੀ ਦੀ, ਸੋ ਬੋਲੀ ਵੇਖੋ ਬਾਈ।
50, 60, 65, 70, 75, 80, 85, 90, 95, ਕਹਾਂ 2600, 2600।
ਕਹਿ ਦੋ, ਕਹਿ ਦੋ, 2600।
2600, 2600।
5,
5, 10, 15, 20, 25, 30, 50, 50, 50, ਹੈਂ?
15, 25, 50 ਰੁਪਏ।
55।
55।
55 ਇੱਧਰ ਹੈ।
60।
60, 65, 85, 90।
85। 80।
95।
हाँ, 95,
95 ਬਾਊ ਜੀ, 95।
26 और 2700 हुआ।
2700 ਹੋਊਗਾ।
26 कमा 2700, 2700, 2700, 2700, हाँ 2700,
2700 ਕਹਦੇ ਚੱਲ ਯਾਰ।
ਲੈਣੀ ਹੈ।
2700 बोली है। हाँ भी
ਬੋਲਦੇ ਬਾਊ ਜੀ।
ਨਹੀਂ ਨਹੀਂ, ਉਧਰ ਹੈ।
उधर है।
ਤਾਊ ਵਾਲੇ ਕਿੱਧਰ ਗਏ?
2700 मैं आ तो गया, पूछ रहा कि डर तो नहीं है।
ਨਾ ਨਾ, ਕੋਈ ਡਰ ਨਹੀਂ ਹੈ।
2701। हाँ भी,
ਔਰ ਤਾਊ ਵਾਲੇ ਜਾਈਦੀ ਹੈ।
हाँ भी,
ਹਾਂਜੀ, ਹੋ ਗਈ ਬਾਊ ਜੀ।
हाँ 2700, 2700 रहाइए। लवली पूछना और लवली पूछ।
ਬਾਊ ਜੀ, ਲੱਕੀ ਫੋਨ ਲਾ ਲਵਲੀ ਨੂੰ 2700।
ਇਹ ਬਾਈ ਜਿਹੜੀ ਢੇਰੀ ਸੀਗੀ ਇਹ ਵਿਕ ਗਈ ਆ 2700 ਰੁਪਈਏ ਜੀ। ਤੇ ਹਾਲੇ ਤੱਕ ਰੇਟ ਜਿਹੜਾ 2950 ਸਿਰਾ ਫਿਰ ਰਿਹਾ ਸਾਰੀਆਂ ਢੇਰੀਆਂ ਦੇ ਵਿੱਚੋਂ, ਤੇ ਇਹ ਵਿਕੀ ਆ 2700 ਰੁਪਈਏ ਨੂੰ ਢੇਰੀ। ਆਜੋ ਅਗਲੀ ਢੇਰੀ ਵੇਖਦੀ ਆ, ਸਾਰੀਆਂ ਢੇਰੀਆਂ ਦੇ ਰੇਟ ਤੁਹਾਨੂੰ ਵਿਖਾਉਣੇ ਆ ਬਾਈ। ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਮੇਰਾ ਵੀਰ ਭਰਾ। ਆ ਬਾਈ ਢੇਰੀ ਜਿਹੜੀ ਬਾਸਮਤੀ ਦੀ ਆ 1509, ਇਹ ਵਿਕੀ ਆ 2950 ਰੁਪਈਏ ਨਾ। ਤੇ ਇਹੀ ਰੇਟ ਜਿਹੜੇ ਚੱਲੀ ਜਾਂਦੇ। ਬਾਕੀ ਅਗਲੀ ਢੇਰੀ ਦੇ ਵੇਖ ਕੇ ਜਾ ਕੇ ਵੇਖਦੇ ਆ ਵੀ ਜਿਹੜਾ ਕੀ ਰੇਟ ਰਹਿੰਦਾ ਜੀ। 2950 ਰੁਪਈਏ ਬਾਈ ਜੀ ਇਹਦਾ ਰੇਟ ਹੋਇਆ ਇਹ ਵਾਲੀ ਬਾਸਮਤੀ ਦਾ।
ਕੋਈ ਨਹੀਂ ਕਰਦੇ ਜੀ।
ਤੂੰ ਉਹ ਨੇਤਾ ਜੀ ਪਾ ਤਾਂ ਦੇਖੋ, 50 ਪਾਵੇ ਤੇ ਤੂੰ 50 ਨੂੰ ਐਡਾ ਵੱਡਾ ਨਾਂ ਲੈ ਕੇ ਤੂੰ 50 ਪਾਏ ਆ ਯਾਰ।
50 ਰੁਪਏ, 50 ਰੁਪਏ, 50 ਰੁਪਏ,
100 ਪਾ ਲਓ ਜੀ, 2500 ਕਹਿ ਦੋ।
2500, 2500 ਰੁਪਏ, 2500 ਹੀ, 2500 ਰੁਪਏ,
ਹਾਂਜੀ, 2500 ਰੁਪਏ ਜੀ, 2500 ਰੁਪਏ। ਹਾਂਜੀ, ਕੌਣ ਕੌਣ ਖਰੀਦਦਾਰ ਆ ਬਾਈ ਦੱਸ ਦੇ। ਇਹਦਾ ਤਾਊ ਆ, ਕਟਾਰੀ ਆ।
2500 ਰੁਪਏ,
ਸਾਰੇ ਸਾਡੇ ਸਾਰੇ ਬਰਾਬਰ ਹੈ ਮੇਰੇ ਵਾਸਤੇ।
ਮੈਂ ਤਾਂ ਦੱਸੀਏ ਨਹੀਂ, ਫਿਰ ਨਾ ਦੱਸੀਏ ਨਾ।
ਹਾਂ ਹਾਂ, ਨਹੀਂ ਨਹੀਂ, 2500
25 ਰੁਪਏ,
ਕਿੰਨਾ ਗੱਟਾ ਜੀ ਇਹ?
ਇਹ ਅੰਦਾਜ਼ਾ ਦੋ।
30 ਰੁਪਏ, 70 ਰੁਪਏ, 70 ਰੁਪਏ ਜੀ, 70 ਰੁਪਏ ਬੋਲਦਾ ਕੋਈ?
ਹਾਂਜੀ, 70 ਰੁਪਏ ਪੁਰਸ਼ੋਤਮ ਜੀ, 70 ਰੁਪਏ,
70 ਰੁਪਏ, 2770,
2770 ਪੁਰਸ਼ੋਤਮ ਜੀ। ਹਾਂਜੀ ਬਾਊ ਵਿਜੇ ਜੀ, 2770 ਰੁਪਏ ਜੀ। ਹਾਂ ਹਾਂ, ਲੈ ਲਓ ਟਾਈਮ, ਕੋਈ ਗੱਲ ਨਹੀਂ। 2770 ਰੁਪਏ ਜੀ। ਕੌਰ ਸਿੰਘ ਲਾ ਲੈ ਆਪਦੀ, ਇਹਨੂੰ ਲਾ ਲੈ, ਆ ਜਾ। 2770 ਰੁਪਏ, ਹਾਂਜੀ, 2770 ਰੁਪਏ ਜੀ। ਹਾਂਜੀ, ਕਰ ਲਓ, ਕਰ ਲਓ ਪੱਕਾ।
70 ਰੁਪਏ, 70 ਰੁਪਏ, 70 ਰੁਪਏ, 70 ਰੁਪਏ, 70 ਰੁਪਏ,
2770 ਜੀ, 2770 ਜੀ, ਪੱਕਾ ਲੱਗਣਾ ਨਹੀਂ। 2770 ਜੀ, 75 ਕਰੋ ਜੀ। 75 ਰੁਪਏ ਜੀ।
75 ਹੀ, 75 ਰੁਪਏ, 75।
ਹਾਂਜੀ ਹਾਂਜੀ, ਆ ਜਾਓ ਜੀ ਬਾਊ ਜੀ, ਆ ਜਾਓ। 75 ਰੁਪਏ ਜੀ।
ਆ ਬਾਈ ਜਿਹੜੀ ਬਾਸਮਤੀ ਆ ਇਹਦਾ ਰੇਟ ਜੀ 2780 ਰੁਪਈਏ ਹੋਇਆ ਬਾਈ। ਤੇ ਅਗਲੀ ਢੇਰੀ ਵੇਖਦੇ ਆ ਤੇ ਟੋਟਲ ਦੱਸਾਂ ਕਿੰਨੀਆਂ ਢੇਰੀਆਂ ਆਈਆਂ ਮੰਡੀ 'ਚ ਅੱਜ, ਤੇ ਅੱਜ ਦੇ ਰੇਟ ਤੁਹਾਨੂੰ ਤਾਜ਼ੇ ਤਾਜ਼ੇ ਦੱਸੀ ਜਾਂਦੇ ਜੀ। ਤੇ ਇਹਦਾ ਰੇਟ ਹੋਇਆ 2780 ਰੁਪਈਏ ਬਾਈ। ਕੁਆਲਿਟੀ ਜ਼ਰੂਰ ਵੇਖ ਲਿਆ ਕਰੋ ਕਿਹੋ ਜੀ ਆ ਬਾਈ। ਤੇ ਇਹ ਤੋਂ ਬਾਅਦ ਅਗਲੀ ਢੇਰੀ ਵੇਖਦੇ ਆ ਕੀ ਰੇਟ ਜਾਂਦੀ ਆ। ਆਹ ਜਿਹੜੀ ਢੇਰੀ ਵੇਖਦੇ ਆ ਬਾਈ, ਕੁਆਲਿਟੀ ਵੇਖ ਲਓ ਜੇ। ਇਹਦਾ ਰੇਟ 2465 ਲੱਗਿਆ ਹੈਗਾ। ਪਤਾ ਨਹੀਂ ਹੁਣ ਕਿਸਾਨ ਭਰਾ ਨੇ ਵੇਚੀ ਆ ਕਿ ਨਹੀਂ ਇਹ ਰੇਟ ਤੇ, ਪਰ ਇਹਦਾ ਰੇਟ ਜਾਣੇ ਜ਼ਿਆਦਾ ਘੱਟ ਗਿਆ ਜੀ। ਇਹ ਤੋਂ ਬਾਅਦ ਅਗਲੀ ਢੇਰੀ ਵੇਖਦੇ ਆ। ਵੈਸੇ ਸਿਰਾ ਰੇਟ ਹਾਲੇ ਤੱਕ 2950 ਕੁਛ ਕੁ ਚੱਲਿਆ ਗਾ, ਕੁਆਲਿਟੀ ਦੇ ਹਿਸਾਬ ਤੇ ਰੇਟ ਆ। ਜਿਹੜੀ ਆਹ ਢੇਰੀ ਇਹਦਾ ਰੇਟ ਜੀ ਘੱਟ ਗਿਆ ਬਾਈ। ਇਹਦਾ ਬਾਈ ਰੇਟ ਜਿਹੜੀ ਚੌਥੀ ਢੇਰੀ ਆ 2770 ਰੁਪਈਏ ਰੇਟ ਹੋਇਆ ਬਾਈ ਇਹਦਾ। ਕੁਆਲਿਟੀ ਵੇਖ ਲਓ ਜੇ, 2400 2500 ਤੋਂ ਲੈ ਕੇ ਜਿਹੜਾ 2950 ਤੱਕ ਰੇਟ ਲੱਗਿਆ ਜੀ। ਤੇ ਇਹਦਾ ਜਾਣੀ 2700 50 ਰੁਪਏ ਦੇ ਨੇੜੇ ਤੇੜੇ ਰੇਟ ਬਾਈ ਲੱਗਿਆ ਜੀ। ਆ ਜਾਓ ਬਈ, ਅਗਲੀ ਢੇਰੀ ਵੇਖਦੇ ਆ ਕੀ ਰੇਟ ਜਾਂਦੀ ਆ। ਬਈ ਜਿਹੜੀ ਢੇਰੀ ਹੋਈ ਆ 1509, 2700 ਤੇ 95 ਰੁਪਏ, ਪਤਾ ਨਹੀਂ ਸੱਤਵੀਂ ਕਿ ਅੱਠਵੀਂ ਢੇਰੀ ਹੈ ਨਾ ਜਿਹੜੀ ਆਪਾਂ ਵਿਖਾਈ ਜਾਂਦੇ ਆ ਬੋਲੀ ਤੇ, 2795 ਰੁਪਏ ਜੀ ਇਹ ਢੇਰੀ ਵਿਕੀ ਆ। ਤੇ ਹਲੇ ਤੱਕ ਵੀ ਜਿਹੜਾ ਸਿਰਾ ਰੇਟ 2950 ਤੱਕ ਗਿਆ ਜੀ, ਤੇ 3000 ਪਲੱਸ ਹਲੇ ਤੱਕ ਕੋਈ ਰੇਟ ਨਹੀਂ ਹਲੇ ਹੋਇਆ ਇਸ ਟਾਈਮ ਕੋਟਕਪੂਰਾ ਮੰਡੀ ਦੇ ਵਿੱਚ। ਆ ਜਾਓ, ਅਗਲੀ ਢੇਰੀ ਵੇਖਦੇ ਆ।
65 ਰੁਪਏ ਜੀ, 95 ਤੋਂ ਘੱਟ, 95 ਰੁਪਏ ਜੀ, 2700 ਰੁਪਏ ਜੀ, 5 ਰੁਪਏ ਜੀ, 5 ਰੁਪਏ ਜੀ।
ਇਹ ਬਈ 2950 ਰੁਪਏ ਹੋਈ ਆ। ਇੱਕ ਪਹਿਲਾਂ ਢੇਰੀ ਹੋਈ ਸੀ ਇੰਨੀ, ਇੱਕ ਆਹ ਢੇਰੀ ਹੋਈ ਆ 2950 ਰੁਪਏ, ਤੇ ਇਹ ਮੈਨੂੰ ਲੱਗਦਾ ਅੱਠਵੀਂ ਕਿ ਨੌਵੀਂ ਢੇਰੀ ਆ ਬਾਈ। ਤੇ ਬਾਕੀ ਦੀਆਂ ਢੇਰੀਆਂ ਜਿਹੜੀਆਂ 2500, 2600, 2700, 2800, ਤੇ ਦੋ ਢੇਰੀਆਂ ਜਿਹੜੀਆਂ ਵਿਕੀਆਂ ਜੀ 2950 ਰੁਪਏ ਹੁਣ ਤੱਕ ਦਾ ਜਿਹੜਾ ਰੇਟ ਸਿਰਾ ਚੱਲੀ ਜਾਂਦਾ। ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ।